ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਆ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ ਆਪਾਂ 9 ਜਨਵਰੀ ਤੋਂ ਲੈ ਕੇ 14 ਜਨਵਰੀ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ ਵਿੱਚ ਕੋਈ ਮੀਂਹ ਕਣੀ ਦੇ ਅਸਾਰ ਹੈ, ਧੁੰਦ ਵਿੱਚ ਆਪਣੇ ਕਿੰਨਾ ਵਾਧਾ ਘਾਟਾ ਦੇਖਣ ਨੂੰ ਮਿਲੂਗਾ, ਟੈਂਪਰੇਚਰ ਦੇ ਕੀ ਅਸਾਰ ਹਨ, ਕਿਹਨਾਂ ਭਾਗਾਂ ਵਿੱਚ ਅਗਲੇ ਆਉਣ ਵਾਲੇ ਦਿਨ ਕਿੱਦਾਂ ਠੰਡੇ ਰਹਿਣਗੇ, ਕਿ ਥੋੜ੍ਹੀ ਧੁੱਪ ਦੇਖਣ ਨੂੰ ਮਿਲੂਗੀ। ਇਹ ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜੇ ਵੀ ਨਵੇਂ ਵੀਰ ਆਪਣੇ ਚੈਨਲ ਨਾਲ ਜੁੜ ਰਹੇ ਹਨ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਬੈਲ ਨੋਟੀਫਿਕੇਸ਼ਨ ਆਲ ਤੇ ਸੈੱਟ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਇਹ ਵੀਡੀਓ 8 ਜਨਵਰੀ 6:30 ਵਜੇ ਸ਼ਾਮ ਦੇ ਸ਼ੂਟ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਪੂਰੇ ਉੱਪਰਲੇ ਲੈਵਲ ਧੁੰਦ ਹੈ, ਥੱਲੇ ਲੈਵਲ ਧੁੰਦ ਨਹੀਂ ਗੀ ਇਹ, ਪਰ ਲਗਭਗ ਆਪਣੇ ਅੱਧੇ ਤੋਂ ਜ਼ਿਆਦਾ ਪੰਜਾਬ ਘੇਰ ਲਿਆ ਇਸ ਨੇ ਤੇ 2-3 ਘੰਟੇ 'ਚ ਸਾਰਾ ਪੰਜਾਬ ਕਵਰ ਹੋ ਜਾਊਗਾ। ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਮੌਸਮ ਦੀ, ਤੁਸੀਂ ਹੁਣ ਦੇਖ ਸਕਦੇ ਹੋ ਅੱਜ ਦੀਆਂ ਸੀਗੀਆਂ ਤਸਵੀਰਾਂ ਇਹ 8 ਜਨਵਰੀ ਦੀਆਂ। ਅੱਜ ਕਾਫੀ ਉੱਪਰਲੇ ਲੈਵਲ ਤੇ ਧੁੰਦ ਜ਼ਿਆਦਾ ਸੀਗੀ, ਥੱਲੇ ਥੋੜ੍ਹੀ ਘੱਟ ਸੀ, ਪਰ ਉੱਪਰ ਲੈਵਲ ਤੇ ਕਾਫੀ ਮੋਟੀ ਇੱਕ ਚਾਦਰ ਜਿਹੀ ਛਾਈ ਹੋਈ ਹੈ। ਅੱਜ ਪੰਜਾਬ ਦੇ ਥੋੜ੍ਹੇ ਜ਼ਿਲ੍ਹਿਆਂ ਵਿੱਚ, ਆਪਣੇ ਗਿਣਵੇਂ ਚੁਣਵੇਂ ਜ਼ਿਲ੍ਹਿਆਂ ਵਿੱਚ ਹੀ ਧੁੱਪ ਦੇਖਣ ਨੂੰ ਮਿਲੀ। ਤਾਂ ਆਪਾਂ ਗੱਲ ਕਰੀਏ ਕੱਲ੍ਹ ਦੀ ਵੀ, ਕੱਲ੍ਹ ਨੂੰ ਵੀ ਆਪਾਂ ਨੂੰ ਠੀਕ ਠਾਕ ਧੁੰਦ ਦੇਖਣ ਨੂੰ ਮਿਲੂਗੀ। ਥੋੜ੍ਹੇ ਬਹੁਤੇ ਆਪਣੇ ਜ਼ਿਲ੍ਹਿਆਂ ਵਿੱਚ ਦਰਸ਼ਨ ਜ਼ਰੂਰ ਹੋਣਗੇ ਸੂਰਜ ਦੇ। ਲਗਭਗ ਆਪਣੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਦੇ ਭਾਗ ਹੋ ਗਏ, ਕੁਛ ਆਪਣੇ ਨਵਾਂ ਸ਼ਹਿਰ, ਰੂਪਨਗਰ ਦੇ ਭਾਗ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ ਦੇ ਹੋ ਗਏ। ਇੱਧਰ ਆਪਣੇ ਧੁੱਪ ਕੱਲ੍ਹ ਨੂੰ ਜ਼ਰੂਰ ਦੇਖਣ ਨੂੰ ਮਿਲੂਗੀ। ਥੋੜ੍ਹੇ ਬਹੁਤੇ ਆਪਣੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗੇ ਦੇ ਭਾਗ ਹੋ ਗਏ, ਇਹਨਾਂ ਵਿੱਚ ਵੀ ਥੋੜ੍ਹੀ ਧੁੱਪ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਗੱਲ ਕਰੀਏ ਆਪਾਂ 10 ਜਨਵਰੀ ਨੂੰ, 10 ਜਨਵਰੀ ਨੂੰ ਥੋੜ੍ਹੀ ਜਿਹੀ ਆਪਣੇ ਮਤਲਬ ਧੁੰਦ ਘਟੂਗੀ। 10, 11 ਨੂੰ ਥੋੜ੍ਹੀ ਜਿਹੀ ਧੁੰਦ ਘੱਟ ਹੈ। ਉਸ ਤੋਂ ਬਾਅਦ ਆਪਣੇ 12 ਤੋਂ ਫਿਰ ਧੁੰਦ ਥੋੜ੍ਹਾ ਜ਼ੋਰ ਪਾਉਣਾ ਸ਼ੁਰੂ ਕਰ ਦੂਗੀ। 12 ਨੂੰ ਤੁਸੀਂ ਦੇਖੋ ਆਪਣੇ ਮਾਝੇ ਦੁਆਬੇ ਦੇ ਸਾਰੇ ਏਰੀਏ 12 ਨੂੰ ਕਵਰ ਹਨ। ਤਾਂ 12 ਨੂੰ ਆਪਣੇ ਜਿਹੜੇ ਮਾਲਵੇ ਦੇ ਭਾਗ ਹੋ ਗਏ, ਆਪਣੇ ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਬਰਨਾਲਾ, ਮੋਗਾ, ਫਿਰੋਜ਼ਪੁਰ, ਇਹ ਥੋੜ੍ਹੇ ਸੁਰੱਖਿਅਤ ਰਹਿਣਗੇ। ਮਤਲਬ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ, ਮਤਲਬ ਜ਼ਿਆਦਾ ਧੁੰਦ ਆਪਣੇ ਮਾਝੇ ਦੁਆਬੇ 'ਚ ਦੇਖਣ ਨੂੰ ਮਿਲੂਗੀ 11 ਨੂੰ ਵੀ ਤੇ 12 ਨੂੰ ਵੀ। 9, 10 ਨੂੰ ਥੋੜ੍ਹੀ ਜਿਹੀ ਧੁੰਦ ਵਿੱਚ ਆਪਣੇ ਕਟੌਤੀ ਦੇਖਣ ਨੂੰ ਮਿਲੂਗੀ। 9, 10 ਨੂੰ ਪੰਜਾਬ ਦੇ ਆਪਣੇ ਕਾਫੀ ਜ਼ਿਲ੍ਹਿਆਂ ਵਿੱਚ ਮਤਲਬ ਸੂਰਜ ਦੇਖਣ ਨੂੰ ਮਿਲੂਗਾ। ਬਾਕੀ ਗੱਲ ਕਰੀਏ 13, 14 ਨੂੰ, 13, 14 ਵੀ ਆਪਣੇ ਲਗਭਗ ਇਸੇ ਤਰ੍ਹਾਂ ਹੀ ਧੁੰਦ ਬਣੀ ਰਹੂਗੀ, ਬਰਕਰਾਰ ਰਹੂਗੀ। ਥੋੜ੍ਹਾ ਬਹੁਤਾ ਮਾਲਵੇ ਦੇ ਭਾਗਾਂ ਵਿੱਚ ਧੁੱਪ ਦੇਖਣ ਨੂੰ ਮਿਲੂਗੀ। ਮਾਝੇ ਦੁਆਬੇ 'ਚ ਆਪਣੇ ਇਸੇ ਤਰ੍ਹਾਂ ਧੁੰਦ ਬਣੀ ਰਹੂਗੀ, ਜਾਰੀ ਰਹੂਗੀ। ਬਾਕੀ ਗੱਲ ਕਰੀਏ, ਤੁਸੀਂ ਦੇਖੋ ਅਲਰਟ ਵੀ ਮੌਸਮ ਵਿਭਾਗ ਦੇ ਇਹੀ ਹਨ, ਡੈਂਸ ਫੌਗ। ਤੁਸੀਂ ਦੇਖੋ 14 ਜਨਵਰੀ ਤਾਈਂ ਮੌਸਮ ਵਿਭਾਗ ਵੱਲੋਂ ਡੈਂਸ ਫੌਗ ਦੇ ਵਾਰਨਿੰਗ ਜਾਰੀ ਹੈ। ਬਾਕੀ ਮੀਂਹ ਕਣੀ ਦੇ ਕੋਈ ਅਸਾਰ ਨਹੀਂ। 10 ਤਰੀਕ ਨੂੰ ਆਪਣੇ ਥੋੜ੍ਹੀ ਜਿਹੀ ਵੈਸਟਰਨ ਡਿਸਟਰਬੈਂਸ ਇੱਕ ਉੱਤੋਂ ਦੀ ਕ੍ਰਾਸ ਕਰੂਗੀ, ਉਸ ਨਾਲ ਥੋੜ੍ਹੇ ਬਹੁਤੇ ਛਿੱਟੇ ਛਰਾਟੇ ਜ਼ਰੂਰ ਹੋ ਸਕਦੀ ਹੈ। ਬਾਕੀ ਤੇ ਰਿਪੋਰਟ ਦੇ ਦਾਂਗੇ 10 ਜਨਵਰੀ ਨੂੰ ਕਿ ਮੌਸਮ ਵਿੱਚ ਕੋਈ ਵਾਧਾ ਘਾਟਾ ਦੇਖਣ ਨੂੰ ਮਿਲਿਆ, ਮੀਂਹ ਕਣੀ ਦੇ ਅਸਾਰ ਵਧੇ ਜਾਂ ਘਟੇ। ਬਾਕੀ ਦੇਖੋ ਤੁਸੀਂ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਲਗਭਗ ਆਪਣੇ ਰਾਤ ਦਾ 6 ਤੋਂ ਲੈ ਕੇ 7 ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲੂਗਾ ਤੇ ਦਿਨ ਦਾ ਟੈਂਪਰੇਚਰ ਆਪਣਾ ਲਗਭਗ 13 ਤੋਂ ਲੈ ਕੇ 14 ਡਿਗਰੀ ਦੇ ਵਿਚਕਾਰ 14 ਜਨਵਰੀ ਤਾਈਂ ਦੇਖਣ ਨੂੰ ਮਿਲੂਗਾ। ਬਾਕੀ ਅੱਜ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿੱਦਾਂ ਹੀ ਨਵੀਂ ਨਵੀਂ ਕੋਈ ਰਿਪੋਰਟ ਆਉਂਦੀ ਰਹੂਗੀ, 10 ਨੂੰ ਆਪਣੇ ਮੀਂਹ ਦੇ ਅਸਾਰ ਬਣਦੇ ਹਨ, ਤੁਹਾਨੂੰ ਵੀਡੀਓ ਬਣਾ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਅੱਜ ਦੇ ਵਿੱਚ ਇੰਨਾ ਹੀ, ਧੰਨਵਾਦ।